ਹਾਂਜੀ, ਬਾਊ ਸੀਲ ਕੇ ਕਣਕ ਲੈ ਕੇ ਆਇਆ ਮੈਂ ਕੱਲ ਦਾ। ਤੇ ਆ ਮੰਡੀ ਦਾ ਵੇਖੋ ਵਾਤਾਵਰਨ, ਟਰੱਕ ਖੜਾ, ਟਰੈਕਟਰ ਖੜੇ, ਉਹ ਸਰਪੰਚ ਦੀ ਢੇਰੀ ਕੁਲਦੀਪ ਸਿੰਘ ਦੀ ਇੱਧਰ। ਆ ਸੰਗਤਾਂ ਲੱਗੀਆਂ ਪੱਖੇ ਵਾਲੀਆਂ, ਆ ਆਪਣੇ ਢੇਰੀ ਜੋਖੀ ਜਾਂਦੇ ਇੱਧਰ ਆ ਲੱਗੇ ਆ ਵੀ। ਹੋਰ ਵੀ ਕੀ ਹਾਲ ਆ ਬਈ?
ਠੀਕ ਆ ਸਰਦਾਰ ਸਾਹਿਬ।
ਕਾਂਡੀਓ ਠੀਕ ਆ? ਕਾਇਮ ਆ ਸੇਤਰ? ਲੈ ਆ ਤਾਂ ਭੰਗੜਾ ਪਾਉਂਦੇ ਉਹ ਮੁੰਡੇ, ਭੰਗੜਾ ਪਾਉਂਦੇ।
ਜਮਾ ਕਾਇਮ ਕਾਇਮ ਜਮਾ ਮਹਾਰਾਜ ਤੰਦਰੁਸਤੀ ਰੱਖੇ ਦਾਦਾ।
ਲੈ ਵਾਹ ਬਈ ਵਾਹ, ਆ ਤਾਂ ਵੀ ਕਾਂਡੀ ਚੱਕੀ ਆਉਂਦੇ ਫੱਟੇ।
ਇਹ ਸਿਰ ਤੇ ਹੀ ਆ।
ਬੱਲੇ ਬੱਲੇ, ਵੇਖੋ ਤੇਜ਼ੀ ਕਿੰਨੀ ਕਰਦੇ ਉਧਰ, ਵੇਖ ਤੇਜ਼ੀ ਕਿੰਨੀ ਕਰਦੇ। ਵਾਹ ਵੀ ਵਾਹ ਭਾਈ, ਆ ਸੰਗ ਦੇ ਨਾਲ ਤੁਹਾਨੂੰ ਰੂਬਰੂ ਕਰਦੇ ਆ।
ਹਾਂ
ਐ ਵਾਹ, ਮੁੰਡਾ ਦਾ ਭੰਗੜੇ ਪਾਉਂਦਾ, ਵਾਹ ਵੀ ਵਾਹ। ਆ ਵਾਹ, ਤਾਂ ਵੀ ਬਾਪੂ ਆ ਉਮਰ ਦਾ ਲੱਗਦਾ।
ਹਾਂ,
ਕੀ ਹਾਲ ਆ ਜੀ?
ਕੀ ਹਾਲ ਸਰਦਾਰ ਸਾਹਿਬ? ਬਹੁਤ ਵਧੀਆ ਜੀ।
ਹਾਂ, ਅੱਜ ਸੰਗਤਾਂ ਨੂੰ ਦੱਸੋ ਸ਼ੁਭ ਨਾਮ ਕੀ ਜੀ ਤੁਹਾਡਾ?
ਹਾਂ
ਨਾਮ ਕੀ ਹੈ ਜੀ ਤੁਹਾਡਾ?
ਨਾ ਸੁਖਵਿੰਦਰ ਸਿੰਘ,
ਵਿਸ਼ਾਲ ਆ ਜੀ ਮੇਰਾ ਨਾਂ।
ਹਾਂਜੀ, ਸੁਖਵਿੰਦਰ ਸਿੰਘ, ਕੀ ਹਾਲ ਚਾਲ ਆ?
ਸੁਖਵਿੰਦਰ ਸਿੰਘ ਜੀ। ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਫਿਰ? ਬੇਕਾ
ਸਾਨੂੰ ਬਹੁਤ ਚਿਰ ਹੋ ਗਿਆ ਜੀ ਇੱਥੇ।
ਅੱਛਾ,
ਸੱਤਰ ਚ ਮੈਂ ਲੱਗਾ ਬਿਰਲੇ ਦੇ।
ਇਕਹੱਤਰ ਦੇ ਵਿੱਚ ਬਿਰਲੇ ਤੇ ਲੱਗੇ ਪਹਿਲਾਂ ਤੁਸੀਂ?
ਹਾਂ, ਸਤੱਤਰ ਚ ਲੱਗਾ ਇੱਥੇ ਬਹੁ ਪੁਨੀਤ ਕੇ।
ਅੱਛਾ, ਬਾਊ ਸੀਲ ਕੇ ਤੁਸੀਂ, ਬਾਊ ਪਨੀਤ ਕੇ ਜਾਣੀ ਤੁਸੀਂ ਸਤੱਤਰ ਚ ਆਏ ਇੱਥੇ?
ਹਾਂਜੀ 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 ਹਾਂਜੀ, ਸਤੱਤਰ ਚ ਆਇਆ।
ਬੱਲੇ ਬੱਲੇ, ਹਿਸਾਬ ਲਾ ਲਓ ਸਤੱਤਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੜ ਗਿਆ।
ਹਾਂ, ਸੱਤਰ ਸਾਲ ਦੀ ਉਮਰ ਹੋ ਗਈ ਆ ਮੇਰੀ, ਸੱਤਰ ਸਾਲ ਦੀ।
ਆ ਕਿੰਨੇ ਸਾਲ ਦੀ? ਸੱਤਰ ਸਾਲ ਦੀ। ਬੱਲੇ ਬੱਲੇ ਬੱਲੇ, ਵਾਹ ਵੀ ਵਾਹ।
ਹਾਂ, ਲੇਕਿਨ ਆ ਤੁੰਨ ਕੇ ਰੱਖਣੇ ਆ।
ਬਾਈ ਮੈਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਆਹੋ,
ਅੱਠ ਦਸ ਸਾਲ ਤਾਂ ਮੈਨੂੰ ਹੋ ਗਏ ਸਾੜ ਤੇ ਆਉਂਦਿਆਂ ਨੂੰ, ਤੇ ਮੈਂ ਉਦੋਂ ਪਹਿਲਾਂ ਕਿੰਨੇ ਸਤੱਤਰ ਤੋਂ ਲੈ ਕੇ ਆ ਵੀ ਆ ਸਾਰੇ ਬਾਊ ਦੇ ਪੁਰਾਣੇ ਗਾਹਕ ਆ।
ਹਾਂ,
ਤੇ ਹੋਰ ਸੁਣਾਓ, ਰਾਜੀ ਖੁਸ਼? ਹੋਰ ਤੁਸੀਂ ਸੁਣਾਓ, ਠੀਕ ਆ? ਕਣਕ ਲੈ ਕੇ ਆਏ ਅੱਜ ਹੈ?
ਹਾਂਜੀ ਹਾਂਜੀ
ਠੀਕ ਆ, ਕਟੋਰੇ ਪਿੰਡ ਤੋਂ। ਠੀਕ ਆ ਜੀ, ਹੋਰ ਠੀਕ ਆ?
ਇਹ ਇਹ ਨਿੱਕਾ ਜਿਹਾ ਸੀ, ਦੁੱਧ ਚੁੰਗਦਾ ਹੁੰਦਾ ਜਦੋਂ ਇਹ ਆਉਂਦੇ ਆ।
ਵਧੀਆ ਰਿਹਾ ਕਣਕ ਦਾ ਝਾੜ? ਝਾੜ ਕਣਕ ਦਾ ਵਧੀਆ ਰਿਹਾ?
ਵਧੀਆ, ਤੁਸੀਂ ਲੱਗ ਜੂ ਪਤਾ।
ਹਾਂ, ਚਲੋ ਮਹਾਰਾਜ।
ਆ ਆ ਸਰਦਾਰ ਦੀ ਵੀ ਗੱਲ ਦੱਸ ਦਿਓ, ਇਹ ਦੁੱਧ ਚੁੰਗਦਾ ਹੁੰਦਾ ਜਦੋਂ ਆਉਂਦੇ ਆਉਂਦੇ ਆ।
ਹਾਂਜੀ, ਬੱਲੇ ਬੱਲੇ, ਬਹੁਤ ਉਹ ਗੱਲ ਆ ਵੀ ਸਤੱਤਰ ਤੋਂ ਲੈ ਕੇ।
ਹਾਂ, ਚੌਥੀ ਪੀੜ੍ਹੀ ਹੋ ਗਈ ਇਹਨਾਂ ਦੀ।
ਹਾਂ, ਬੱਲੇ,
ਪਾਕਿਸਤਾਨ ਥੋੜਾ ਬਣਿਆ ਉਦੋਂ ਆ ਤੇ ਆਈ ਆ।
ਹਾਂ,
ਹਾਂ, ਵਾਹ ਵੀ ਵਾਹ। ਮੁੰਡਿਆ ਤੂੰ ਸੁਣਾ ਕੀ ਹਾਲ ਚਾਲ? ਬੜਾ ਨੱਚਦਾ ਯਾਰ।
ਮੈਂ ਕਿਹਾ ਜੀ ਬੜਾ ਵਧੀਆ ਜੀ।
ਚੜਾਉਂਦੇ ਨੇ ਟਰੈਕਟਰ ਆ ਕਟੋਰਾ।
ਆਖਾ ਦੱਸ ਕੇ ਕਿਹੜਾ ਪਿੰਡ ਆ?
ਮੇਰਾ ਜੀਰਾ ਸ਼ਹਿਰ ਹੈ ਜੀ।
ਜੀਰੇ ਸ਼ਹਿਰ ਦੇ ਰਹਿਣ ਵਾਲਾ।
ਹਾਂ,
ਹਾਂਜੀ, ਵਿਸ਼ਾਲ ਮੇਰਾ ਨਾਂ ਹੈ ਜੀ।
ਵਾਹ ਬਈ ਵਾਹ, ਤੂੰ ਤਾਂ ਵਿਸ਼ਾਲ, ਤੇਰਾ ਨਾਮ ਵਿਸ਼ਾਲ।
ਹਾਂਜੀ, ਵਿਸ਼ਾਲ।
ਤੂੰ ਤਾਂ ਭੰਗੜੇ ਪਾਉਣਾ ਯਾਰ, ਭੰਗੜੇ ਹੈ ਹੈਂ।
ਮੈਂ ਕਿਹਾ ਪੂਰੇ ਜੀ, ਕਿਰਪਾ ਬਾਬੇ ਦੀ।
ਵਾਹ ਵਾਹ ਵੀ, ਬਾਬੇ ਦੀ ਕਿਰਪਾ ਚਾਹੀਦੀ ਆ।
ਕਿਰਪਾ
ਮਤਲਬ ਇੱਕ ਬੰਦਾ ਇੱਧਰਲੇ ਬੰਨੇ ਆ ਇਹਦੇ।
ਇੱਧਰ ਹੈਗਾ ਪ੍ਰਾਹੁਣਾ ਹੈਗਾ ਜੀ।
ਹੋਰ ਵੀ ਸੁਣਾ, ਫਿਰ ਝੋਲੀ ਪਾ ਕੇ ਆ ਲੈਂਦੇ। ਇੱਧਰ ਨੂੰ ਕਰ ਖਾ ਮੂੰਹ ਕਰਾ ਖਿਡਾਰੀਆ।
ਗਾੜੀਆਂ ਕਰ ਕੰਮ ਵਧੀਆ।
ਕੀ ਹਾਲ ਆ?
ਤੇਰੀ ਬਣਾਵੇ ਮੂਵੀ।
ਕੀ ਨਾਮ ਆ ਤੇਰਾ?
ਰਮੇਸ਼।
ਰਮੇਸ਼। ਤੇ ਤੁਸੀਂ ਆਹ ਕੰਮ ਵੀ ਲੇਬਰ ਦਾ ਕਰਦੇ ਆ, ਤੇ ਫਿਰ ਉਸ ਤਰ੍ਹਾਂ ਮੈਂ ਸੁਣਿਆ ਤੁਸੀਂ ਵਿਚੋਲਗਿਰੀ ਦਾ ਕੰਮ ਵੀ ਕਰਦੇ ਆ।
ਤੂੰ ਇਸੇ ਦਾ ਘੰਟੀਆਂ ਦੇ ਰਹਿਣ ਵਾਲਾ। ਕਰਦੇ ਆ ਜੀ, ਕਰਦੇ ਆ।
ਆ ਵਿਚੋਲਾ ਵੀ ਆ, ਬੱਲੇ ਬੱਲੇ, ਰਿਸ਼ਤੇ ਰਿਸ਼ਤੇ ਕਰਾਉਂਦਾ।
ਲੱਖਾਂ ਦੇ ਹਿਸਾਬ ਨਾਲ ਰੁਪਈਏ ਲੈਂਦੇ ਆ।
ਕਿੰਨੇ ਕੁ ਰਿਸ਼ਤੇ ਕਰਾਤੇ ਫਿਰ?
ਹਾਂ, ਪੰਦਰਾਂ ਵੀਹ।
ਅੱਛਾ, ਰਿਸ਼ਤੇ ਵਾਧੂ ਕਰਾਤੇ। ਬਾਈ ਇੱਕ ਦੋ ਮੈਂ ਵੀ ਦੱਸਾਂ ਪਾਈਆਂ, ਮੈਂ ਕਿਹਾ ਵੀ ਰਿਸ਼ਤੇ ਕਰਾਉਣੇ ਮੁੰਡੇ ਕੁੜੀਆਂ ਨੂੰ ਬਈ।
ਵਾਹ ਵੀ ਵਾਹ, ਨਾਲੇ ਵੇਲਾ ਆਪਦਾ ਸੀਜ਼ਨ ਲਾ ਲੈਂਦਾ, ਨਾਲੇ ਮੁੜ ਕੇ ਵਿਚੋਲ ਵਿਚੋਲਾ ਬਣਦਾ ਹੈਂ।
ਨਾਲੇ ਰੇਤੇ ਕਰਾ, ਨਾਲੇ ਕੰਮ ਕਰਦਾ।
ਵਾਹ ਵਿਚੋਲਿਆ, ਵਾਹ ਵਿਚੋਲਿਆ। ਬਾਈ ਇਹਨੂੰ ਤੁਸੀਂ ਕੀ ਕਹਿ ਕੇ ਬੁਲਾਉਂਦੇ ਸੀ ਹੁਣੇ?
ਜੀ ਭਾਈਆ ਜੀ, ਭਾਈਆ ਜੀ, ਭਾਈਆ,
ਪ੍ਰਾਹੁਣਾ ਜੀ, ਪ੍ਰਾਹੁਣਾ।
ਅੱਛਾ, ਪ੍ਰਾਹੁਣਾ ਕਹਿ ਕੇ ਬੁਲਾਉਣੇ, ਤੁਹਾਡਾ
ਭਾਈਆ ਜੀ।
ਹਾਂਜੀ,
ਹਾਂ ਹਾਂ, ਸਾਡਾ ਭਾਈਆ
ਪ੍ਰਾਹੁਣਾ ਵੀ ਲੱਗਦਾ ਏ।
ਪ੍ਰਾਹੁਣਾ ਜੀ।
ਲੱਗਦਾ।
ਮੈਂ ਵੀ ਕਿਹਾ ਤੁਸੀਂ ਬੋਰੀਆਂ ਭਰਦੇ ਭਰਦੇ ਕੰਡੇ ਦੇ ਪ੍ਰਾਹੁਣਿਆ ਪ੍ਰਾਹੁਣਿਆ ਪ੍ਰਾਹੁਣਿਆ, ਉਹਦੀ ਥਕਾਵਟ ਹੀ ਨਹੀਂ ਇਹਨੂੰ ਦੂਰ ਹੋ ਜਾਂਦੀ ਥਕਾਵਟ ਉਹਦੇ ਹੀ।
ਹਾਂ ਹਾਂ, ਆ ਪਰੌਣਿਆਂ ਪਰੌਣਿਆਂ ਤੇਰੀ ਭੂਆ ਦੀ ਕੁੜੀ ਨਾਲ ਤੇਰੇ।
ਜਦੋਂ ਕਹਿੰਦੇ ਪ੍ਰਾਹੁਣਿਆਂ ਨਾਲੇ ਗਾਲਾਂ ਕੱਢ ਜਾਂਦੇ, ਹੁਣ ਉਹ ਕੀ ਕਹੇ ਜਦੋਂ ਪ੍ਰਾਹੁਣਾ ਕਹਿੰਦੇ ਫਿਰ ਚੁੱਪ ਕਰ ਜਾਂਦਾ ਵਿਚਾਰਾ ਕੋ। ਬਈ ਇੱਕ ਤਰੀਕਾ ਵਧੀਆ, ਚਲੋ ਲੱਗਦਾ ਵੀ ਪ੍ਰਾਹੁਣਾ ਹੋਊਗਾ ਤੇ ਨਾਲੇ ਕੰਮ ਪੂਰਾ ਲਈ ਜਾਂਦੇ ਆ ਹਨਾ।
ਪੂਰਾ ਲੈਣਾ
ਉਹ ਚੱਲ ਪ੍ਰਾਹੁਣਿਆ, ਚੱਲ ਪ੍ਰਾਹੁਣਿਆ, ਤੇ ਉਹਦੇ ਵਿਚਾਰੇ ਲੱਕ 'ਚ ਵਲ ਪੈ ਗਿਆ, ਮੁੜ ਕੇ ਉਹ ਲੰਮਾ ਪਿਆ ਇੱਥੇ। ਫਿਰ ਵਲ ਵੁਲ ਕੱਢ ਕੇ ਫਿਰ ਕਹਿੰਦੇ ਚੱਲ ਪ੍ਰਾਹੁਣਿਆ।
ਉਹ ਵਾਲ ਵੀ ਵਿਸ਼ਾਲ ਨੇ
ਪਰੌਣਿਆਂ, ਚੱਲ ਪਰੌਣਿਆਂ।
ਆਹ ਵਿਸ਼ਾਲ ਨੇ ਕੱਢਿਆ ਵੀ ਆਹ ਮੁੰਡਾ ਵਾਲ ਕੱਢੀ ਜਾਂਦਾ ਸੀ।
ਕੱਢਿਆ ਜੀ। ਹਾਂਜੀ
ਵਾਹ ਵੀ ਵਾਹ। ਉਹ ਗਫੂਆ ਜਿਹਾ ਪਾ ਕੇ ਨਾ ਮਗਰਲੇ ਪਾਸੇ ਚੱਕਿਆ ਨੇ,
ਹਾਂਜੀ।
ਵਾਹ, ਖੁੱਚਾਂ ਚ ਲਾਈਆਂ ਲੱਤਾਂ, ਇਹਦੇ ਖੁੱਚਾਂ ਚ ਲੱਤਾਂ ਲਾਈਆਂ ਜੀ।
ਹਜਕੇ ਜੇ ਮਾਰੇ ਤਾਂ ਖੁੱਚਾਂ 'ਚ ਲੱਤਾਂ ਲਾ ਕੇ ਉਹਦਾ ਡਾਟ ਕਢਾਤਾ ਥੱਲੇ।
ਕਰਾਦਾ ਤਕੜਾ ਤੇਰੇ ਭਾਈ ਨੂੰ ਲੰਘਣਾ
ਹਾਂ ਬਈ ਬੰਦੇ ਹਕੀਮੀ ਪੂਰੇ ਆ।
ਕੈਂਚੀ ਪਾਈ ਤੇ ਆਵਾਜ਼ ਨਹੀਂ ਨਿਕਲੀ ਜੀ।
ਹਾਂ ਵਾਹ ਵੀ ਵਾਹ, ਚੱਕ ਦਿਓ ਫੱਟੇ, ਕਰ ਦਿਓ ਵਿਹਲਾ ਫਿਰ ਮੈਨੂੰ ਅੱਜ।
ਲੈ ਗਏ ਜੀ ਬਸ।
ਹਾਂ ਵੇ ਦੂਰ ਤਾਂ ਹੀ ਬਾਊ ਜੀ ਦਾ ਪਹਾੜ ਆ ਇੱਧਰ।
ਇਹ ਬੋਰੀਆਂ ਉੱਡਦੀਆਂ ਉੱਡਦੀਆਂ ਜਾਂਦੀਆਂ, ਉੱਡਦੀਆਂ ਬੋਰੀਆਂ।
ਉਹ ਕੁਲਦੀਪ ਸਰਪੰਚ ਹੁਣੇ ਬੈਠੇ ਆ, ਉਹਨਾਂ ਦੇ ਕੰਡੇ ਲੱਗੇ ਉਧਰ। ਵਾਹ ਵੀ ਵਾਹ।